ਕਿੱਥੋਂ ਆਇਆ ਬੱਕਰਾ? ਹੈ ਬੱਕਰਾ ਸਰਦੂਲਗੜ੍ਹ ਤੋਂ ਆਇਆ। ਦੋਏ ਬੱਚੇ ਆਏ ਹੋਗੇ ਬੱਕਰਾ? ਹੈ ਬੱਕਰਾ, ਦੋਏ ਬੱਚੇ ਆਏ ਹੋਗੇ। 1 2 3। ਛੋਡੋ ਸਾਧ ਨੇ ਸਰਾਫ ਕਿਹਨੇ ਦਿੱਤਾ ਤੇ ਉਹ ਬੱਕਰਾ? ਤੁਹਾਡੀ ਦਾਦੀ। ਚੱਲ ਬੱਕਰਾ ਓਏ।
ਤੂੰ ਕਿਰਪਾ ਕਰ ਦੇ, ਕਰ ਦੇ ਲੱਖਾਂ ਦੇ ਦਾਤਿਆ, ਤੂੰ ਕਿਰਪਾ ਕਰ ਦੇ, ਕਰ ਦੇ ਲੱਖਾਂ ਦੇ ਦਾਤਿਆ। ਖਾਲੀ ਝੋਲੀ ਕਰਦੇ।
ਪਹਿਲੀ ਗੱਲ ਆਇਆ ਬੱਕਰਾ, ਸੋਨੂੰ ਸਾਧ ਨੇ ਸਰਾਫ ਦੇਤਾ ਤੀ ਉਹ ਬੱਕਰਾ ਕਿਹਨੂੰ ਦਿੱਤਾ ਤੀ? ਤੁਹਾਡੇ ਡੈਡੀ ਨੂੰ ਦਿੱਤਾ ਤੀ। ਸਾਧ ਨੇ ਸਰਾਫ ਦਿੱਤਾ ਹੋਇਆ, ਕਹਿੰਦਾ ਭੱਜ ਲੋਗੇ ਕਿੱਥੇ ਭੱਜ ਲੋ, ਬਖਸ਼ਿਆ ਜਾਊਗਾ, ਨਹੀਂ ਤਾਂ ਫਕਰਾ ਪੀੜ੍ਹੀਆਂ ਦੇ ਪੀੜ੍ਹੀਆਂ ਹੀ ਚੱਲੀ ਜਾਣਗੀਆਂ। ਉਹ ਫਕਰਾ ਸੰਤਾਂ ਦੇ ਡੇਰੇ 'ਚ ਜਾ ਕੇ ਭਾਗਵਾਂ ਕੱਪੜਾ ਲੈ ਕੇ, ਖੜਾਵਾਂ ਲੈ ਕੇ, ਨੱਕ ਨਾਲ ਲਕੀਰਾਂ ਕੱਢ ਕੇ ਮੱਥਾ ਟੇਕਿਆ ਸਾਧੂਆਂ ਦੇ ਡੇਰੇ ਦੇ ਵਿੱਚ ਕਿ ਹੋ ਗਈ ਸਾਲ ਤੋਂ ਗਲਤੀ, ਪੁੱਠਾ ਬੋਲਿਆ ਗਿਆ, ਫਕੀਰੋ ਮਾਫ ਕਰ ਦੋ। ਇਹ ਵੀ ਫਕਰਾ ਹੀ ਨਹੀਂ ਪਤਾ ਤੁਰਨ ਲੱਗ ਜਾਣਾ। ਸਾਧ ਦਾ ਸਰਾਫ ਦਿੱਤਾ ਹੋਇਆ। ਸਾਧ ਤੇ ਸੱਪ ਕਿਸੇ ਦਾ ਮਿੱਤ ਨਹੀਂ ਹੁੰਦੇ। ਉਹ ਫਕਰਾ ਚੂਲੀਆਂ ਦੁੱਧ ਪਈਏ ਸਾਧ ਨੂੰ ਫਕਰਾ ਕਿੰਨਾ ਮਰਜੀ ਜੇ ਆਪਦੀ ਤੇ ਆਈ ਆ, ਫਕਰਾ ਅੱਗ ਲਾ ਦਿੰਦੇ ਨੇ। ਆ ਵਿੜਿਆ ਹੋਇਆ ਹੋਵੇ ਤਾਰ ਵੀ ਦਿੰਦੇ ਨੇ। ਸੱਪ ਨੂੰ ਕਿੰਨਾ ਮਰਜੀ ਦੁੱਧ ਪਿਆ ਉਹਨੂੰ ਡੰਗ ਮਾਰਨੀ ਆ। ਸਾਧਾਂ ਨੇ ਸਰਾਫ ਦਿੱਤਾ ਹੋਇਆ ਸੋਨੂੰ। ਓਏ ਫਕਰਾ ਸਾਧ ਬਹੁਤ ਹੁੰਦੇ ਨੇ, ਪਦਵੀ ਦਾ ਮਾਲਕ ਸਾਧ ਤੀ। ਉਹ ਫਕਰਾ ਸਰਾਫ ਦੇਤਾ ਤੀ। ਚਲੋ ਫਕਰਾ ਜੇ ਕਿਰਪਾ ਹੀ ਹੋ ਜੇ ਸੰਤਾਂ ਦੇ ਤੋਂ ਵੀ ਠੀਕ ਹੀ ਹੋ ਜਾਣਾ। ਫਕਰਾ ਕਿਸੇ ਦਾ ਕਰਿਆ ਨਹੀਂ, ਕਿਸੇ ਦਾ ਕਰਾਇਆ ਨਹੀਂ, ਸਾਧ ਨੇ ਸਰਾਫ ਦਿੱਤਾ ਹੋਇਆ। ਓਏ ਫਕਰਾ ਆ ਚੱਕਰਾ ਲੈ ਪੂਰਤੀ ਲਿਆ ਫੱਕੇ ਚੁੱਲ੍ਹੇ ਦੀ, ਫਿਰ ਦੇਖੀਏ ਕੀ ਕਹਿੰਦਾ ਓਏ।
ਜੇ ਕਿਰਪਾ ਹੋ ਜੇ ਸਾਧਾਂ ਦੀ, ਫਿਰ ਪਿੰਗਲੇ ਚੜਨ ਪਹਾੜਾਂ ਤੇ। ਕਿਰਪਾ ਹੋ ਜੇ ਸਾਧਾਂ ਦੀ, ਫਿਰ ਪਿੰਗਲੇ ਚੜਨ ਪਹਾੜਾਂ ਤੇ। ਕਿਰਪਾ ਹੋ ਜੇ ਸਾਧਾਂ ਦੀ, ਪਿੰਗਲੇ ਚੜਨ ਪਹਾੜਾਂ ਤੇ।
ਜਿਹੜਾ ਸੇਖਾਂ ਨੂੰ ਬੱਚਾ ਫਲ ਪਿਆ ਸੇਖਾਂ ਨੂੰ ਦੇ ਕੇ ਜਾਊ, ਉਹਨਾਂ ਦੇ ਸਪੂਰਨੇ ਹੋਣਗੇ ਭਾਈ। ਜਿਹੜਾ ਸੇਖਾਂ ਨੂੰ ਦੇ ਕੇ ਨਹੀਂ ਜਾਂਦਾ ਉਹ ਸਪੂਰਨ ਨਹੀਂ ਹੁੰਦਾ। ਸੇਖਾਂ ਨੂੰ ਮਾਨ ਆਦਰ ਜ਼ਰੂਰ ਕਰਕੇ ਜਾਓ। ਜਿਵੇਂ ਆਹ ਸਾਧ ਨੇ ਸਰਾਫ ਦਿੱਤਾ ਹੋਇਆ, ਕੁਲਾਂ ਦੀਆਂ ਕੁਲਾਂ ਤਾਰ ਦਿੰਦੇ ਨੇ ਸਾਧ, ਕੁਲਾਂ ਦੀਆਂ ਕੁਲਾਂ ਜਾੜ ਦਿੰਦੇ ਨੇ। ਆ ਦੇਖੋ ਬੱਚਿਆਂ ਨੂੰ ਹੋ ਗਿਆ, ਬਾਬਾ ਕਿਰਪਾ ਹੋ ਜੇ ਸੰਤਾਂ ਦੀ, ਇਹ ਠੀਕ ਵੀ ਹੋ ਸਕਦੇ ਨੇ ਇਸੇ ਟਾਈਮ। ਚੱਲੀ ਬਾਬਾ ਓਏ।
ਜੇ ਕਿਰਪਾ ਹੋ ਜੇ ਸਾਧਾਂ ਦੀ, ਪਿੰਗਲੇ ਚੜਨ ਪਹਾੜਾਂ ਤੇ।
ਮੇਰਾ ਪੀਰ ਬੜਾ ਖੁਸ਼ ਹੁੰਦਾ ਏ, ਪੀਰ ਬੜਾ ਖੁਸ਼ ਹੁੰਦਾ ਏ, ਹੁੰਦਾ ਤੂੰ ਮੇਰਿਆਂ ਤਾਰਾਂ ਤੇ। ਕਿਰਪਾ ਹੋ ਜੇ ਸਾਲਾਂ ਦੀ। ਤੂੰ ਅੰਨਿਆਂ ਨੂੰ ਅੱਖਾਂ ਦੇਵੇਂ, ਗੂੰਗੇ ਬੋਲਣ ਲਾਵੇ। ਤੂੰ ਅੰਨਿਆਂ ਨੂੰ ਅੱਖਾਂ ਦੇਵੇਂ, ਗੂੰਗੇ ਬੋਲਣ ਲਾਵੇ। ਤੂੰ ਅੰਨਿਆਂ ਨੂੰ ਅੱਖਾਂ ਦੇਵੇਂ, ਗੂੰਗੇ ਬੋਲਣ ਲਾਵੇ। ਤੇਰੇ ਤੇ ਚੱਲ ਕੇ ਆਵੇ, ਜੀ ਤੇ ਰਹਿਮ ਕਮਾਵੇ। ਮੇਰਾ ਪੀਰ ਬੜਾ ਖੁਸ਼ ਹੁੰਦਾ ਏ, ਪੀਰ ਬੜਾ ਖੁਸ਼ ਹੁੰਦਾ ਏ, ਹੁੰਦਾ ਤੂੰ ਦੀਆਂ ਤਾਰਾਂ ਤੇ। ਕਿਰਪਾ ਹੋ ਜੇ
ਸਾਧ ਨੇ ਇਹੋ ਜਿਹਾ ਸਰਾਫ ਦਿੱਤਾ ਹੋਇਆ ਵੀ ਤੁਹਾਡੇ ਜਿਹੜੇ ਬੱਚੇ ਹੋਣਗੇ ਉਹ ਆਈ ਹੋਣਗੇ। ਉਹ ਫਕਰਾ ਆਪ ਬੂਥੀ ਲਾ ਦਿਓ, ਜਿਹੜੀ ਅੱਗੇ ਨਿਉ ਜੜਾਂ ਚੱਲਣਗੀਆਂ, ਅੱਗੇ ਇਹ ਬੱਚੇ ਨਹੀਂ ਹੋਣਗੇ। ਓਏ ਫਕਰਾ, ਇੰਨੀ ਸੰਗਤ ਸੁਣਦੀ ਐ, ਇਹ ਬੱਚੇ ਨਹੀਂ ਹੋਣਗੇ। ਤੁਹਾਨੂੰ ਸਾਧ ਨੇ ਸਰਾਪ ਦਿੱਤਾ, ਪਦਮੀ ਦਾ ਮਾਲਕ ਸੀ ਸਾਧ। ਓਏ ਫਕਰਾ, ਹੱਥ ਤੇ ਸਰੋਂ ਜਮਾਨ ਵਾਲਾ ਸਾਧ ਸੀ, ਉਹ ਸਰਾਪ ਦੇ ਗਿਆ ਸੀ। ਉਹ ਫਕਰਾ, ਤੁਹਾਡੇ ਡੈਡੀ ਨਾਲ ਪੰਗਾ ਪੈ ਗਿਆ ਸੀ?
ਬਾਬਾ ਜੀ, ਡੈਡੀ ਨਾਲ ਪੰਗਾ ਪਿਆ।
ਹੈਂ, ਪੰਗਾ ਪੈ ਗਿਆ ਸੀ। ਜਾਂ ਇਹਨਾਂ ਦੇ ਭੂਤੀ ਲਾ ਦਿਓ, ਅੱਗੇ ਨੂੰ ਗੁਲ ਪੰਜਾਲੀ ਚੱਲਦੀ ਰਹੂਗੀ। ਓਏ ਬੱਕਰਾ, ਜਾਂ ਕਿਰਪਾ ਹੀ ਰਹੂਗੀ, ਜਾਂ ਕਿਰਪਾ ਹੀ ਰਹੂਗੀ। ਓਏ ਬੱਕਰਾ, ਜਾਂ ਕਿਰਪਾ ਹੀ ਰਹੂਗੀ। ਚੱਲੀ।
ਹੋ ਵਿੱਚ ਕੰਨਾਂ ਦੇ ਪਾਈਆਂ ਮੁੰਦਰਾਂ, ਹੋ ਵਿੱਚ ਕੰਨਾਂ ਦੇ ਪਾਈਆਂ ਮੁੰਦਰਾਂ, ਓਏ ਉਹ ਲਿਖਿਆ ਜਗਾਤਾ।
ਇਹ ਸੇਖਾਂ ਨੂੰ ਦੇ ਦਿਆ ਕਰੋ, ਸੇਖਾਂ ਦੇ ਹੁੰਦੇ ਨੇ।